ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ sargun chauhan। ਫਰੈਂਡਸ, ਆ ਦੇਖੋ, ਅਸੀਂ ਸੰਡੇ ਸੀ ਤੇ ਅਸੀਂ ਫੇਰ ਅੱਜ ਆਪਣੇ terrace ਤੇ ਆਏ ਆ। ਅਸੀਂ ਪੂਰਾ ਬਾਥ ਲੈ ਲਿਆ ਹੈ ਤੇ ਜਿਵੇਂ ਕਿ Sunday is a fun day, ਤੇ ਫਿਰ ਹੁਣ ਫਿਰ ਅਸੀਂ ਸੰਡੇ ਨੂੰ ਫਨ ਤਾਂ ਕਰਾਂਗੇ ਹੀ, ਪਰ ਕੀ ਕਰਾਫਟ ਰੋਜ਼ ਥੋੜੀ ਕਰਾਂਗੇ। ਪੜ੍ਹੇਗਾ ਕੌਣ ਸੰਡੇ ਨੂੰ? ਕੋਈ ਨਹੀਂ। ਤੇ ਫਿਰ ਜਿਵੇਂ ਕਿ ਤੁਸੀਂ ਮੇਰੇ ਪਿਛਲੇ ਵਲੌਗ 'ਚ ਦੇਖ ਹੀ ਲਿਆ ਹੋਣਾ ਹੈ ਕਿ ਅਸੀਂ ਸਟੈਂਡਸ ਲਗਾਏ ਹੋਏ ਨੇ। ਇਹਨਾਂ ਦੇ ਤੇ ਸਟੈਂਡਸ ਦੇ ਉੱਤੇ ਰੱਖ ਕੇ ਪੂਰੀ ਟੌਰ ਬਣ ਗਈ, ਲੇਕਿਨ ਜੇ ਹੋਰ ਗ੍ਰੇਸ ਚਾਹੀਦੀ ਇਹਨਾਂ ਨੂੰ, ਪੇਂਟ ਨਾਲ ਬਣੇਗੀ ਉਹ। ਤੇ ਪਹਿਲਾਂ ਤੇ ਆਪਾਂ ਪੇਂਟ ਮਿੱਟੀ ਉੱਤੇ ਥੋੜੀ ਨਾ ਕਰ ਦਾਂਗੇ, ਆਪਾਂ ਨੂੰ ਨਾਲ ਇੱਕ ਕੱਪੜਾ ਰੱਖਣਾ ਪਏਗਾ। ਪਹਿਲਾਂ ਸਾਰੀ ਮਿੱਟੀ ਉਹਨਾਂ ਤੋਂ ਉਤਾਰਾਂਗੇ, ਫਿਰ ਪੇਂਟ ਕਰਨਾ ਸ਼ੁਰੂ ਕਰਾਂਗੇ। ਮੈਂ ਤਾਂ ਮਿੱਟੀ ਉਤਾਰਤੀ ਤੇ ਚਲੋ ਹੁਣ ਪੇਂਟ ਕਰਦੇ ਹਾਂ। ਪੇਂਟ ਕਰਨਾ ਸ਼ੁਰੂ ਕਰਤਾ ਹੈ। ਹਾਂ ਹਾਂ, ਮਜ਼ਾ ਆ ਰਿਹਾ ਹੈ। ਤੇ ਫਰੈਂਡਸ, ਤੁਸੀਂ ਮੇਰੇ ਪਿਛਲੇ ਵਲੌਗ 'ਚ ਦੇਖਿਆ ਹੀ ਹੋਣਾ ਕਿ ਜਦੋਂ ਅਸੀਂ pots ਸੈਟਲ ਕਰ ਰਹੇ ਸੀ, ਉਦੋਂ ਸਾਡੇ ਨਿੱਕੇ ਨਿੱਕੇ ਪੌਦੇ ਸੀ, ਬਿਲਕੁਲ ਨਿੱਕੇ ਨਿੱਕੇ, ਤੇ ਹੁਣ ਇਹਨਾਂ ਦੀ ਗਰੋਥ ਹੋ ਗਈ ਹੈ, ਫਾਈਨਲੀ ਵੱਡੇ ਹੋ ਗਏ ਨੇ ਤੇ flowers ਵੀ ਉਗਣੇ ਸ਼ੁਰੂ ਹੋ ਗਏ ਨੇ। ਦੇਖੋ, ਮੈਂ ਪੇਂਟ ਕਰ ਰਹੀ ਹਾਂ ਤੇ ਮੈਨੂੰ ਪੇਂਟ ਦੀ ਸਮੈਲ ਏਡੀ ਵਧੀਆ ਲੱਗ ਰਹੀ ਹੈ। ਗੁਰਮਹਿਰ, ਤੁਹਾਨੂੰ ਪੇਂਟ ਦੀ ਸਮੈਲ ਵਧੀਆ ਲੱਗ ਰਹੀ ਹੈ? ਹਾਂ। ਫਰੈਂਡਸ, ਜੇ ਗੁਰਮਹਿਰ ਵੱਡਾ ਹੁੰਦਾ ਨਾ, ਉਹ ਵੀ ਦੂਸਰੇ ਗਮਲੇ ਨੂੰ ਪੇਂਟ ਕਰਨ ਲੱਗ ਜਾਂਦਾ, ਲੇਕਿਨ ਹੁਣ ਆਪਣਾ ਸ਼ੈਤਾਨ ਬਾਬੂ ਗੁੱਡ ਬੱਚਾ ਹੋ ਗਿਆ ਹੈ ਨਾ। ਹੁਣ ਕਾਕਾ ਜਿੱਦ ਨਹੀਂ ਕਰਦਾ ਕਿ ਦੀਦੀ ਮੈਂ ਵੀ ਕਰਨਾ ਹੈ, ਮੈਂ ਵੀ ਕਰਨਾ ਹੈ। ਆਹ ਦੇਖ ਲਓ ਹੁਣ ਤੁਸੀਂ ਬਿਫੋਰ ਤੇ ਆਫਟਰ, ਕਿੰਨੀ ਗ੍ਰੇਸ ਆ ਗਈ ਹੈ ਉੱਤੋਂ ਉੱਤੋਂ ਹੀ। ਹਲੇ ਤਾਂ ਬਹੁਤ ਟਾਈਮ ਲੱਗੇਗਾ। ਅਸੀਂ ਫਿਰ ਜਿਹੜੇ ਗਮਲੇ ਪਹਿਲਾਂ ਹੀ ਆਲਰੇਡੀ ਗ੍ਰੀਨ ਸੀ, ਉਹਨਾਂ ਨੂੰ ਗ੍ਰੀਨ ਕਲਰ ਕਰਾਂਗੇ, ਤੇ ਜਿਹੜੇ ਹਲੇ ਜਿਨ੍ਹਾਂ ਤੇ ਕੋਈ ਕਲਰ ਨਹੀਂ ਸੀ, ਬਰਾਊਨ ਸੀ, ਕਿਉਂਕਿ ਮਿੱਟੀ ਨਾਲ ਬਣਦੇ ਨੇ ਤੇ ਬਰਾਊਨ ਹੀ ਹੋਣਗੇ ਹਨਾ, ਤੇ ਬਰਾਊਨ ਸੀ, ਉਹਨਾਂ ਨੂੰ ਆਪਾਂ ਰੈੱਡ ਕਰਾਂਗੇ। ਪਿੰਡ 'ਚ ਕੁਝ ਚੱਲਦਾ ਹੋਵੇ ਨਾ, ਪਤਾ ਨਹੀਂ ਲੱਗਦਾ ਇੱਕ ਚੀਜ਼ ਕਦੋਂ ਖਤਮ ਹੋ ਜਾਂਦੀ ਹੈ। ਓਹ ਓ ਮਾਈ ਗॉड ਫਰੈਂਡਸ, ਡਨ। ਆਹ ਦੇਖੋ, ਇੱਕ ਤੋਂ ਗ੍ਰੀਨ ਬੂਟਾ ਹੋਵੇ ਤੇ ਨਾਲ ਹੀ ਗ੍ਰੀਨ ਕਲਰ ਹੋਵੇ, ਕਿੰਨਾ ਸੋਹਣਾ ਲੱਗੇਗਾ। ਆਹ ਦੇਖ ਲਓ, ਬਿਫੋਰ ਆਫਟਰ। ਪੇਂਟ ਤੋਂ ਬਾਅਦ ਕਿੰਨੀ ਗ੍ਰੇਸ ਆ ਗਈ ਇਹਨਾਂ 'ਚ, ਕਿੰਨਾ ਪੇਂਟ ਸ਼ਾਈਨ ਕਰ ਰਿਹਾ। ਤੇ ਆਹ ਦੇਖੋ, ਡਲ ਟੌਰ ਤੇ ਬਣ ਗਏ ਇਹਨਾਂ ਦੇ ਸਟੈਂਡ ਤੇ, ਲੇਕਿਨ ਇੱਥੋਂ ਤੇ ਡਲ ਲੱਗਦੇ ਨਾ ਪਲਾਂਟਸ ਤੇ ਪੌਟ ਦੀ ਅਸਲੀ ਗ੍ਰੇਸ ਹੋਣੀ ਚਾਹੀਦੀ, ਇਹ ਤੇ ਡਲ ਲੱਗਦੇ ਨਾ। ਤੇ ਚਲੋ ਹੁਣ ਪਹਿਲਾਂ ਕਾਫੀ, ਫਿਰ ਅਗਲਾ ਪੌਟ ਕਰਾਂਗੇ। ਇਹਦੇ ਅੰਦਰ ਵੀ ਓ ਬਿਸਕਿਟ ਡਿਪ ਕਰਕੇ ਖਾਣ ਦਾ ਅਲੱਗ ਮਜ਼ਾ। ਓ ਆ ਦੇਖੋ ਫਰੈਂਡਸ, ਇਹਦਾ ਤਾਂ ਦੱਸਣਾ ਹੀ ਭੁੱਲ ਗਏ, ਇਹਦੇ ਨਾਲ ਵੀ ਪੇਂਟ ਹੀ ਹੁੰਦਾ ਹੈ, ਲੇਕਿਨ pots ਤੇ ਨਹੀਂ ਹੋਣਾ ਸੀ ਕਿਉਂਕਿ ਉਹ ਡਿਜ਼ਾਈਨ ਨੇ, ਉਹਨਾਂ ਦੀ ਸ਼ੇਪ ਡਿਜ਼ਾਈਨਰ ਹੈ ਤੇ ਇਹਦੇ ਨਾਲ ਪੇਂਟ ਨਹੀਂ ਹੋ ਸਕਦੇ। ਇਹ ਪੂਰੀ ਸਟ੍ਰੇਟ ਜਗ੍ਹਾ ਤੇ ਪੇਂਟ ਹੁੰਦਾ ਹੈ ਇਹਦਾ।
ਓ ਮਾਈ ਗॉड, ਕਾਫੀ ਦੀ ਪਹਿਲੀ ਸਿਪ ਤੇ ਬ੍ਰੇਨ ਰਿਫਰੈਸ਼। ਪਰ ਥੋੜਾ ਜਿਹਾ ਪੜ੍ਹਨਾ ਵੀ ਪਏਗਾ ਕਿਉਂਕਿ ਮੇਰਾ ਪੇਪਰ ਹੈ। ਹੁਣ ਤੁਸੀਂ ਸੋਚੋਗੇ, ਆਹ ਕਿਹੜੇ ਸਰਦੀਆਂ ਦੇ ਮਹੀਨੇ ਚ ਨਵੰਬਰ 'ਚ ਹੀ ਪੇਪਰ? ਨਹੀਂ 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 ਫਰੈਂਡਸ, ਸਾਡੇ ਸਕੂਲ ਹਰ ਵਾਰ ਇੱਕ ਪੇਪਰ ਹੁੰਦਾ ਹੈ, SOF olympiad ਜਾਂ DCL olympiad. ਇਹ ਸਾਰੇ ਸਕੂਲਾਂ 'ਚ ਹੁੰਦਾ ਹੈ ਜ਼ਿਆਦਾਤਰ। ਇਹਨਾਂ ਵਿੱਚੋਂ ਤੁਸੀਂ ਇੱਕ ਪੇਪਰ ਲੈ ਸਕਦੇ ਜੀ। ਤੇ ਮੈਂ SOF choose ਕੀਤਾ। ਵੈਸੇ ਤਾਂ ਹਰ ਸਾਲ ਮੈਂ DCL ਲੈਂਦੀ ਹਾਂ। ਮੈਂ ਸੋਚਿਆ ਚਲੋ ਕੁਝ ਇਸ ਵਾਰ ਨੈਕਸਟ ਚੂਜ਼ ਕਰਦੇ ਹਾਂ। ਤੇ ਇਸ ਵਾਰ ਮੈਂ SOF ਲਿੱਤਾ ਹੈ ਤੇ ਫਿਰ ਉਹਦਾ ਓਲੰਪੀਅਡ 16 ਨਵੰਬਰ, 26 ਨਵੰਬਰ ਨੂੰ ਹੈ ਤੇ ਫਿਰ ਉਹਦੀ ਵੀ ਤਿਆਰੀ ਕਰਨੀ ਹੈ, ਰਿਵੀਜ਼ਨ ਕਰਨੀ ਹੈ। ਫਰੈਂਡਸ, ਆ ਮੇਰਾ ਸੈਕਿੰਡ ਪੌਟ ਟੂ ਪੇਂਟ ਤੇ ਗੁਰਮਹਿਰ ਹਲੇ ਪੇਟ ਪੂਜਾ ਕਰ ਰਿਹਾ ਹੈ ਆਪਣੀ ਤੇ ਮੈਂ ਕੰਮ ਦੂਜਾ ਕਰ ਰਹੀ ਹਾਂ। ਹਾਂ, ਆ ਦੇਖੋ, ਤੁਹਾਨੂੰ ਹੁਣ ਸੈਂਟੈਂਸ ਦਾ ਮੀਨਿੰਗ ਸਮਝ ਲੱਗ ਗਿਆ। ਪਹਿਲੇ ਪੇਟ ਪੂਜਾ, ਫਿਰ ਕੰਮ ਦੂਜਾ। ਫਰੈਂਡਸ, ਆ ਦੇਖੋ, ਫਾਈਨਲੀ ਮੇਰੇ ਗ੍ਰੀਨ ਕਲਰ ਨਾਲ ਪੌਟ ਮੈਂ ਕਲਰ ਕਰ ਦਿੱਤੇ ਨੇ, ਦੋਨੋਂ ਹੀ ਹੋ ਚੁੱਕੇ ਨੇ। ਤੇ ਫਿਰ ਸਾਡੇ ਕੋਲ ਪੇਂਟ ਦੀ ਬੋਟਲ ਜਦੋਂ ਛੋਟੀਆਂ ਸੀ ਤੇ ਫਿਰ ਇਸ ਲਈ ਪਾਪਾ ਨੇ ਵੱਡੇ ਪੇਂਟ ਲੈ ਆਏ। ਤੇ ਹੁਣ ਦੇਖੋ, ਮੈਂ ਤੇ ਪਾਪਾ ਅਸੀਂ ਕਰ ਰਹੇ ਹਾਂ ਕੰਮ। ਆ ਦੇਖੋ, ਪਾਪਾ ਪੌਟ ਸਾਫ਼ ਕਰ ਰਹੇ ਨੇ। ਵੂ! ਪਾਪਾ ਵੀ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਕਰ ਰਹੇ ਨੇ। ਦੇਖੋ ਬਾਬਾ, ਫਰੈਂਡਸ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਫਿਰ ਹੁਣ ਪੌਟਸ ਦੀ ਸਫਾਈ ਹੋ ਰਹੀ ਹੈ। ਫੁੱਲ ਖਿਲਣ ਸ਼ੁਰੂ ਹੋ ਗਏ ਨੇ ਤੇ ਪਾਪਾ ਇੱਕ ਨਿਊ ਬ੍ਰਸ਼ ਲੈ ਕੇ ਆਏ ਨੇ। ਐਵੇਂ ਫਿਰ ਸਾਨੂੰ ਹੀ ਡਿਫਿਕਲਟ ਹੋਏਗਾ ਕਿ ਪਹਿਲਾਂ ਗ੍ਰੀਨ ਕਲਰ ਕੀਤਾ, ਉਹਨੂੰ ਸਾਫ਼ ਕਰੋ, ਫਿਰ ਰੈੱਡ ਕਰੋ। ਐਵੇਂ ਫਿਰ ਸਾਡੇ ਕੋਲ ਇੱਕ ਬ੍ਰਸ਼ ਪਹਿਲਾਂ ਹੀ ਪਿਆ ਏ ਔਰ ਆ ਇਹ ਆ ਦੇਖੋ, ਉਹ ਪਿਆ ਉਹ ਬ੍ਰਸ਼। ਤੇ ਆ ਗੁਰਮਹਿਰ, ਤੁਸੀਂ ਕਿੱਥੇ ਇੱਟਾਂ ਲੈ ਕੇ ਜਾ ਰਹੇ ਜੇ? ਤਾਂ ਦੇਖੋ, ਹੁਣ ਜਿਵੇਂ flowers ਗਰੋ ਕੀਤੇ ਹੋਏ ਨੇ, ਖਿਲੇ ਹੋਏ ਨੇ ਤੇ ਸੋਹਣੇ ਲੱਗ ਰਹੇ ਨੇ। ਤੇ ਜਿਵੇਂ ਆ ਬਾਕੀ ਜਿੰਨੇ ਵੀ ਲਾਈਨ 'ਚ pots ਲੱਗੇ ਹੋਏ ਨੇ, ਜਿੰਨਾ ਸਾਰਿਆਂ 'ਚ ਖਿਲ ਜਾਣ ਤੇ ਕਿੰਨੇ ਸੋਹਣੇ ਲੱਗਣਗੇ। ਹੁਣ ਮੈਂ ਤੁਹਾਨੂੰ ਐਂਟਰੀ ਦਾ ਐਕਸਪੈਕਟੇਸ਼ਨ ਦਿਖਾਉਣੀ ਆ ਕਿ ਜਦੋਂ ਸਾਡੇ ਸਾਰੇ ਫੁੱਲ ਖਿਲੇ ਹੋਣਗੇ ਤੇ ਕਿੰਨੇ ਸੋਹਣੇ ਲੱਗਣਗੇ ਤੇ ਸਾਡੇ ਐਕਸਪੈਕਟੇਸ਼ਨਸ ਕਿਵੇਂ ਹੋਣਗੇ। ਇਹ ਰਿਐਲਿਟੀ 'ਚ ਵੀ ਹੋਣੇ ਚਾਹੀਦੇ ਨੇ ਸਾਡੇ ਐਕਸਪੈਕਟੇਸ਼ਨਸ। ਚਲੋ, ਆ ਦੇਖੋ, I am coming. <gasps> ਸਾਡੇ ਸਾਰੇ ਫੁੱਲ ਖਿਲ ਗਏ। ਓ ਮਾਈ ਗॉड। ਫਰੈਂਡਸ, ਆ ਦੇਖੋ, ਹੁਣ ਪਾਪਾ ਗ੍ਰੀਨ ਕਲਰ ਪੇਂਟ ਕਰ ਰਹੇ ਨੇ ਪੌਟ ਤੇ। ਆ ਦੇਖੋ, ਪਾਪਾ ਨੇ ਨਿਊ ਬਾਕਸ ਖੋਲਿਆ ਹੈ ਕਿਉਂਕਿ ਉਹ ਫਿਰ ਜਿਹੜਾ ਛੋਟਾ ਗ੍ਰੀਨ ਕਲਰ ਸੀ, ਉਹਦਾ ਬਾਕਸ ਛੋਟਾ ਸੀ ਤੇ ਕਲਰ ਵੀ ਥੋੜਾ ਸੀ, ਤੇ ਫਿਰ ਉਹ ਤੇ ਮੇਰੇ ਛੋਟੇ ਵਾਲੇ ਗਮਲਿਆਂ ਤੇ ਹੋ ਗਿਆ ਤੇ ਵੱਡੇ ਗਮਲੇ ਤੇ ਫਿਰ ਪਾਪਾ ਨੇ ਨਿਊ ਬਾਕਸ ਖੋਲਿਆ। ਆ ਦੇਖੋ, ਅਸੀਂ ਜੁਗਾੜ ਲਗਾਇਆ, ਅਸੀਂ ਬਿਨਾਂ ਥੱਕੇ ਹੁਣ ਕਰ ਸਕਦੇ ਆ। ਗੱਤਾ ਰੱਖ ਲਿਆ ਥੱਲੇ, ਹੁਣ ਆਪਾਂ ਨੂੰ ਥੱਲੇ ਬਹਿਣ ਦੀ ਜ਼ਰੂਰਤ ਹੀ ਨਹੀਂ।
ਥੱਲੇ ਨਹੀਂ ਬਹਿਣ ਦੀ ਬੇਟੇ।
ਹਾਂਜੀ।
ਬੈਂਚ ਨਾ ਖਰਾਬ ਹੋਵੇ, ਟੇਬਲ ਤੇ ਰੰਗ ਨਾ ਹੋਵੇ, ਤਾਂ ਕਰਕੇ ਥੱਲੇ ਗੱਤਾ ਰੱਖਿਆ ਏ।
ਤੇ ਖੜ ਕੇ ਵਧੀਆ ਕੰਮ ਹੋ ਜਾਂਦਾ ਵਾ ਖੜੇ ਹੋ ਕੇ।
ਯੈਸ।
ਇਸ ਲਈ ਪੁੱਤ ਉੱਪਰ ਰੱਖਿਆ ਹੈ।
ਓਕੇ।
ਲੱਗੀ ਸਮਝ?
ਹਾਂਜੀ। ਫਰੈਂਡਸ, ਆ ਦੇਖੋ, ਪਾਪਾ ਨੇ ਹੁਣ ਪੂਰਾ ਹੀ ਕਲਰ ਕਰ ਦਿੱਤਾ ਹੈ ਤੇ ਦੇਖੋ ਕਿੰਨਾ ਸ਼ਾਈਨ ਕਰ ਰਿਹਾ ਹੈ। ਇਹ ਹੈਗਾ ਤੇ ਕੈਕਟਸ ਵਰਗਾ ਹੀ ਹੈ, ਪਰ ਇਹ ਕੈਕਟਸ ਨਹੀਂ ਹੈ, ਕਿਉਂਕਿ ਕੈਕਟਸ ਦੇ ਇੱਕ ਪੂਰਾ ਹੀ ਟੋਟਲੀ ਗ੍ਰੀਨ ਹੁੰਦਾ ਤੇ ਉਹਦੇ ਗ੍ਰੀਨ ਗ੍ਰੀਨ ਤੇ ਹੀ ਉਹ ਲੱਗੇ ਹੁੰਦੇ ਨੇ ਕੰਡੇ। ਫਰੈਂਡਸ, ਆ ਦੇਖੋ, ਹੁਣ ਪਾਪਾ ਨੇ ਗ੍ਰੀਨ ਕਰਤਾ। ਇਹਦੀ ਸ਼ਾਈਨਿੰਗ ਤੇ ਵਾਹ, ਕੁਝ ਬਾਤ ਹੀ ਅਲੱਗ ਹੈ। ਤੇ ਹੁਣ ਫਿਰ ਮੈਂ ਰੈੱਡ ਕਰ ਰਹੀ ਹਾਂ ਕਲਰ। ਸੋ ਕੂਲ, ਮੈਨੂੰ ਤੇ ਕਲਰ ਹੀ ਬਹੁਤ ਪਸੰਦ ਆਇਆ। ਫਰੈਂਡਸ, ਆ ਦੇਖੋ, ਪਾਪਾ ਨੇ ਸਾਰੇ ਗਮਲੇ ਪੇਂਟ, ਹਲੇ ਸਾਰੇ ਤਾਂ ਨਹੀਂ ਹੋਏ, ਕੁਝ ਕੁ ਗਮਲੇ ਹਲੇ ਪਏ ਨੇ, ਬਾਕੀ ਪਾਪਾ ਨੇ ਪੇਂਟ ਕਰਤੇ ਨੇ ਤੇ ਉਧਰ ਕੁਝ ਮੈਂ ਵੀ ਗਮਲੇ ਪੇਂਟ ਕੀਤੇ ਨੇ। ਹੱਲੇ ਤਾਂ ਸਾਨੂੰ ਸਵੇਰ ਸਵੇਰ ਤੋਂ ਲੱਗੇ ਹੋਏ ਅਸੀਂ, ਸਾਨੂੰ ਸ਼ਾਮ ਹੋ ਗਈ ਏ ਤੇ ਹੱਲੇ ਵੀ ਅਸੀਂ ਲੱਗੇ ਹੋਏ ਆ, ਪਰ ਅਸੀਂ ਹਿੰਮਤ ਨਹੀਂ ਹਾਰਾਂਗੇ। ਅਸੀਂ ਅੱਜ ਕੋਲ ਜਿੰਨੇ ਗਮਲੇ ਹੋ ਸਕੇ ਓਨੇ ਹੋਰ ਕਰਾਂਗੇ। ਤੇ ਇੱਧਰ ਫਿਰ ਦੇਖੋ, ਸਾਗ ਦੀਆਂ ਤਿਆਰੀਆਂ ਹੋ ਰਹੀਆਂ ਨੇ। ਅੱਜ ਅਸੀਂ ਫਿਰ ਛੱਤ ਤੇ ਚੁੱਲ੍ਹਾ ਬਾਲਾ ਕਰ ਰਹੇ ਨੇ ਦਾਤ ਨਾਲ। ਮੰਮਾ, ਇਹਨੂੰ ਪਹਿਲਾਂ ਚੌਪ ਕਰੋਗੇ ਕਿ ਦਾਤ ਨਾਲ ਹੀ ਕਰੋਗੇ?
ਨਹੀਂ ਬੇਟਾ, ਡਾਇਰੈਕਟ ਦਾਤ ਨਾਲ ਕੱਟੂੰਗੀ ਸਾਗ।
ਹਾਂ, ਐਵੇਂ ਚੌਪ ਕਰਾਂਗੇ ਤੇ ਹੋਊਗਾ ਕੀ?
ਪਰ ਤੈਨੂੰ ਪਤਾ ਨਹੀਂ ਨਾ, ਤੇਰੇ ਸਾਹਮਣੇ ਪਹਿਲੀ ਵਾਰ ਕੱਟ ਰਹੀ।
ਫਰੈਂਡਸ, ਆ ਦੇਖੋ, ਪਾਪਾ ਹੱਲੇ ਵੀ ਪੇਂਟ ਕਰ ਰਹੇ ਨੇ। ਦੇਖੋ ਕਿੰਨੀ ਰਾਤ ਹੋ ਗਈ ਏ, ਹੱਲੇ ਵੀ ਪਾਪਾ ਪੇਂਟ ਕਰੀ ਜਾਂਦੇ ਨੇ। ਪਾਪਾ, ਤੁਸੀਂ ਥੱਕੇ ਨਹੀਂ?
ਉਹ ਤੋਂ ਹੁਣ ਜਦੋਂ ਕੰਮ ਨਜ਼ਰ ਆ ਰਿਹਾ ਵਾ, ਫਿਰ ਥਕਾਵਟ ਕਿਵੇਂ ਦੀ ਹੋ ਗਈ? ਹੁਣ ਤਾਂ ਕੰਮ ਨਜ਼ਰ ਆ ਰਿਹਾ ਵੀ ਕੰਮ ਜਲਦੀ ਜਲਦੀ ਫਿਨਿਸ਼ ਕਰੀਏ। ਉਸ ਦਿਨ ਵੀ ਰਾਤ 1 ਵੱਜ ਗਿਆ ਸੀ ਕੰਮ ਕਰਦੇ।
ਹਾਂਜੀ ਫਰੈਂਡਸ।
ਤੇ ਹੁਣ ਵੀ ਆ ਵੇਖੋ ਦੋਸਤੋ, ਪਿਆ ਏ।
ਕਿੰਨਾ ਖਲਾਰਾ ਪੈ
ਆਹ ਵੇਖ ਲਓ ਸਾਡੇ ਗਮਲੇ ਤੇ ਪੋਟ ਸਟੈਂਡ ਤਾਂ ਬਣਾ ਲਏ, ਫਿਰ ਗਮਲਿਆਂ ਦੇ ਉੱਤੇ ਉਹ
ਗ੍ਰੇਸ ਵੀ ਹੋਣੀ ਚਾਹੀਦੀ।
ਹਾਂ, ਸੋਹਣੇ ਨਹੀਂ ਲੱਗਦੇ। ਤੇ ਇਹ ਅੱਜ ਛੁੱਟੀ ਦੇ ਵਿੱਚ ਸਾਡੇ ਦਿਮਾਗ 'ਚ ਆਇਆ ਵੀ ਨਹੀਂ, ਇਹਨਾਂ ਦਾ ਪੇਂਟ ਦਾ ਕੰਮ ਵੀ ਅੱਜ ਖਤਮ ਕਰ ਹੀ ਦਈਏ।
ਫਰੈਂਡਸ, ਹੁਣ ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਸੀਂ ਸਾਡਾ ਪੁਰਾਣਾ ਵਲੌਗ ਦੇਖਿਆ ਹੀ ਹੋਣਾ ਹੈ, ਇੰਨੀ ਮੁਸ਼ਕਿਲ ਨਾਲ ਅਸੀਂ pots ਸੈੱਟ ਕੀਤੇ ਸੀ ਤੇ ਅੱਜ ਫੇਰ ਪੇਂਟ ਕਰਦਿਆਂ ਵਕਤ ਇੰਨਾ ਖਲਾਰਾ ਪੈ ਗਿਆ। ਦੇਖੋ, ਤੇ ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ।
ਤੇ ਪੰਜਾਬ ਦੀ ਦੋਸਤੋ ਘੈਂਟ ਡਿਸ਼,
ਸਾਗ ਤੇ ਮੱਕੀ ਦੀ ਰੋਟੀ। ਪੂਰਾ ਪੇਂਡੂ ਮਾਹੌਲ ਯਾਦ ਆ ਜਾਂਦਾ।
sargun ਤਾਂ ਐਵੇਂ ਕਹਿ ਰਹੀ ਜਿਵੇਂ ਦੇਖਿਆ ਹੁੰਦਾ, ਪਰ ਨਹੀਂ, ਅਸੀਂ ਕੋਸ਼ਿਸ਼ ਕਰੀਦੀ ਹੈ sargun ਨੂੰ ਸਾਰਾ ਕੁਝ ਦਿਖਾਉਣ ਦੀ। ਪੂਰਾ ਪੇਂਡੂ ਮਾਹੌਲ ਅਸੀਂ ਬਣਾਇਆ ਹੋਇਆ ਹੈ। ਚੁੱਲ੍ਹੇ ਤੇ ਬਣ ਰਿਹਾ ਸਾਗ, ਉਹ ਵੀ ਪਤੀਲੀ 'ਚ।
ਆਹਾ ਹਾ, ਤੇ ਅੱਗ ਵੇਖੋ ਥੱਲੇ ਕਿੱਡੀ ਸੋਹਣੀ ਮੱਚ ਰਹੀ ਹੈ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਆ ਮਿੱਟੀ ਕਾਹਤੋਂ ਲਾਈ ਹੈ ਪਤੀਲੇ ਤੇ?
ਅੱਛਾ, ਇਹ ਮਿੱਟੀ ਇਸ ਕਰਕੇ ਲਗਾਈ ਆ ਕਿ ਇਹ ਹੋ ਜਾਏਗੀ ਜਦੋਂ ਪਤੀਲੀ ਸਾਗ ਬਣੇਗਾ ਨਾ, ਤਾਂ ਪਤੀਲੀ ਹੋ ਜਾਂਦੀ ਹੈ ਕਾਲੀ, ਠੀਕ ਹੈ?
ਇਹ ਦੱਸੋ। ਹਾਂ।
ਤੇ ਇਹ ਅਸੀਂ ਆਪਣੀਆਂ ਪੁਰਾਣੀਆਂ ਦਾਦੀਆਂ ਤੋਂ, ਮੰਮੀਆਂ ਤੋਂ, ਨਾਨੀਆਂ ਤੋਂ ਇਹ ਚੀਜ਼ ਸਿੱਖੀ ਆ ਕਿ ਜਦੋਂ ਇਹਦੇ ਤੇ ਮਿੱਟੀ ਲਗਾ ਦਈਏ ਤੇ ਜਿਹੜੀ ਮਿੱਟੀ ਮਿੱਟੀ ਆ, ਮਿੱਟੀ ਹੈ ਨਾ, ਜਿਹੜੀ ਕਾਲਖ ਆ, ਉਹ ਸਿਰਫ ਮਿੱਟੀ ਦੇ ਉੱਪਰ ਲੱਗੇਗੀ। ਜਦੋਂ ਇਹਨੂੰ ਸਾਫ਼ ਕਰਾਂਗੇ, ਮਿੱਟੀ ਧੁੱਪ ਜੇਗੀ ਤੇ ਪਤੀਲੀ ਬਿਲਕੁਲ ਸਾਫ਼।
ਫਾਈਨਲ ਲੁੱਕ ਦੇਖੋ, ਰੰਗ ਹੋ ਗਿਆ ਜੀ ਸਾਰਿਆਂ ਗਮਲਿਆਂ ਦੇ ਉੱਤੇ। ਬੜੀ ਮਿਹਨਤ ਲੱਗੀ, ਬੜਾ ਟਾਈਮ ਲੱਗਾ, ਪਰ ਰੰਗ ਕੁੱਲ ਮਿਲਾ ਕੇ ਕਰ ਹੀ ਦਿੱਤਾ ਆਪਾਂ। ਤੇ ਆਹ ਦੇਖ ਲਓ, ਸਿਰਫ ਹੁਣ ਝਾੜੂ ਲੱਗਣ ਵਾਲਾ ਰਹਿ ਗਿਆ ਵਾ। ਤੇ ਬਾਕੀ ਇਹ ਵੀ ਗਮਲਿਆਂ ਦੀ ਸੈਟਿੰਗ ਚੈੱਕ ਕਰੋ ਦੋਸਤੋ।
ਫਰੈਂਡਸ, ਹੁਣ ਫਾਈਨਲੀ ਅਸੀਂ ਸਾਰੇ ਪਾਰਟ ਸੈੱਟ ਕਰਤੇ ਨੇ। ਇੰਨੀ ਮਿਹਨਤ ਲੱਗੀ, ਪਹਿਲਾਂ ਇਹਨਾਂ ਨੂੰ ਉਤਾਰਿਆ, ਪੇਂਟ ਕੀਤਾ, ਸੁਕਾਇਆ, ਫਿਰ ਐਡੀ ਮੁਸ਼ਕਿਲ ਨਾਲ ਉੱਤੇ ਰੱਖਿਆ। ਇੱਕ ਹੁਣ ਰਾਤ ਵੀ ਬਹੁਤ ਹੋ ਗਈ ਆ। ਜਿਵੇਂ ਤੁਸੀਂ ਵੇਖਿਆ ਹੀ ਹੋਣਾ, ਪਾਪਾ ਨੇ ਬੋਲਿਆ ਸੀ ਹੁਣ ਕੰਮ ਤੇ ਲੱਗ ਗਏ ਆ, ਫਿਰ ਕਰਕੇ ਹੀ ਛੱਡਾਂਗੇ। ਫਿਰ ਸਾਡਾ ਸਾਗ ਬਣ ਰਿਹਾ ਸੀ, ਉਹਨਾਂ ਤੱਕ ਰਿੱਝਿਆ ਗਿਆ, ਰਿੱਝਿਆ ਗਿਆ, ਰਿੱਝਿਆ ਗਿਆ। ਫਿਰ ਉਹਨਾਂ ਤੱਕ ਪਾਪਾ ਨੇ ਪੇਂਟ ਕਰ ਲਏ ਤੇ ਜ਼ਿਆਦਾਤਰ ਤਾਂ ਪਹਿਲਾਂ ਹੀ ਪੇਂਟ ਹੋ ਗਏ ਸੀ, ਉਹਨਾਂ ਨੂੰ ਸੁੱਕ ਗਏ ਫਿਰ ਉਹ, ਤੇ ਉਹਨਾਂ ਨੂੰ ਫਿਰ ਰੱਖਤਾ, ਤੇ ਬਾਕੀ ਵੀ ਉਹਨਾਂ ਤੱਕ ਰੋਟੀ ਖਾਂਦਿਆਂ ਤੱਕ ਉਹ ਵੀ ਸੁੱਕ ਗਏ। ਦੂਜੇ ਜਿਹੜੇ ਪਾਪਾ ਨੇ ਰੀਸੈਂਟ ਪੇਂਟ ਕੀਤੇ ਸੀ, ਫਿਰ ਉਹਨਾਂ ਨੂੰ ਵੀ ਰੱਖਤਾ। ਐਵੇਂ ਸਾਰੇ ਸੈੱਟ ਹੋ ਗਏ। ਪਰ ਹੱਲੇ pots ਹੀ ਇਕੱਲੇ ਸੈੱਟ ਹੋਏ ਨੇ। ਹੱਲੇ ਆ ਖਲਾਰਾ ਖਲੂਰਾ ਤੇ ਪਿਆ ਹੋਇਆ ਜਿਹੜਾ ਅਸੀਂ ਗੱਤੇ ਰੱਖ ਰੱਖ ਕੇ ਥੱਲੇ ਪੇਂਟ ਕੀਤਾ, ਉਹ ਸਾਰਾ ਹਲੇ ਸਮਾਨ ਪਿਆ ਹੋਇਆ ਹੈ। ਉਹ ਫਿਰ ਅਸੀਂ ਮਾਰਨਿੰਗ ਚ ਲਾਵਾਂਗੇ ਝਾੜੂ। ਉਹ ਦੇਖੋ ਸਾਡਾ ਚੁੱਲ੍ਹਾ ਜਿੱਥੇ ਅਸੀਂ ਸਾਗ ਬਣਾਇਆ ਪੂਰਾ। ਜਦੋਂ ਚੁੱਲ੍ਹੇ ਤੇ ਸਾਗ ਬਣਾਈਏ ਨਾ, ਇਹ ਲੱਗਦਾ ਪੂਰਾ ਪੇਂਡੂ ਮਾਹੌਲ ਯਾਦ ਆ। ਸਾਡਾ ਉੱਪਰ ਵਾਲਾ ਕੰਮ ਵੀ ਫਿਨਿਸ਼ ਹੋ ਗਿਆ ਸੀ, ਫਿਰ ਪਾਪਾ ਨੇ ਟਾਈਮ ਲਾਇਆ ਤੇ ਥੱਲੇ ਵਾਲੇ pots ਵੀ ਕਰਤੇ ਕੰਪਲੀਟ। ਤੇ ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਵਲੌਗ 'ਚ ਕਿ ਕੈਟੀ ਦਾ ਤੇ ਫਿਸ਼ ਦਾ ਬਾਥ ਡੇ ਆ, ਤੇ ਚਲੋ ਫਿਰ ਅੱਜ ਨਹਾ ਵੀ ਲਿਆ। ਵਿਚਾਰੀ ਕੰਬੀ ਪੈ, ਸਾਨੂੰ ਠੰਡ ਲੱਗ ਰਹੀ ਹੈ, ਸਾਨੂੰ ਠੰਡ ਲੱਗ ਰਹੀ ਹੈ। ਆ ਦੇਖੋ, ਐਡੀ ਵੱਡੀ ਕ੍ਰਿਸਮਸ ਟਰੀ, ਮੇਰੇ ਤੋਂ ਵੀ ਵੱਡੀ ਕ੍ਰਿਸਮਸ ਟਰੀ। ਥੱਲੇ ਵਾਲੇ ਪਲਾਂਟਸ ਕਿੰਨੇ ਸੋਹਣੇ ਲੱਗ ਰਹੇ ਨੇ। ਇਹ ਵੀ ਉਹੀ ਆਰਡਰ 'ਚ ਨੇ, ਰੈੱਡ ਗ੍ਰੀਨ ਰੈੱਡ, ਨਹੀਂ, green red green red green red green red green red. ਸ਼ੁਰੂ ਹੁੰਦਾ ਹੈ ਗ੍ਰੀਨ ਤੋਂ, ਐਂਡ ਹੁੰਦਾ ਹੈ ਰੈੱਡ ਤੇ। ਉੱਤੇ ਤਾਂ ਸੀ ਰੈੱਡ ਗ੍ਰੀਨ, ਇੱਥੇ ਸੀ ਗ੍ਰੀਨ ਰੈੱਡ। ਤੇ ਹੁਣ ਦੱਸੋ ਕਮੈਂਟ ਕਰਕੇ, ਤੁਹਾਨੂੰ ਉਹ ਥੱਲੇ ਵਾਲੇ pots ਵੀ ਸੋਹਣੇ ਲੱਗੇ? ਤੇ ਸਾਡੀ ਵੀਡੀਓ ਨੂੰ ਫਿਰ ਲਾਈਕ ਐਂਡ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਪਤਾ ਹੈ ਨਾ ਸਾਡੇ ਚੈਨਲ ਦਾ ਨਾਮ? sargun chauhan Family Vlog ਤੇ sargun chauhan Shorts। Bye.